ਨਾਕੇ ਤੇ ਖੜ੍ਹੀ ਪੁਲਿਸ ਪਾਰਟੀ ਵੱਲੋਂ ਨਸ਼ਾ ਤਸਕਰਾਂ ਨੂੰ ਕੀਤੀ ਰੋਕਣ ਦੀ ਕੋਸ਼ਿਸ਼ ਤਾਂ ਉਹਨਾਂ ਵੱਲੋਂ ਕੀਤਾ ਗਿਆ ਪੁਲਿਸ ਪਾਰਟੀ ਤੇ ਹਮਲਾ। ਏਐਸਆਈ ਸਮੇਤ ਤਿੰਨ ਜਣੇ ਹੋਏ ਗੰਭੀਰ ਜ਼ਖਮੀ, ਇਲਾਜ ਦੇ ਲਈ ਪਹੁੰਚਾਏ ਗਏ ਬਠਿੰਡਾ ਦੇ ਸਿਵਲ ਹਸਪਤਾਲ। ਮਾਮਲਾ ਤਲਵੰਡੀ ਸਾਬੋ ਦੇ ਨੇੜੇ ਦਾ, ਜਿੱਥੇ ਐਸਟੀਐਫ ਦੀ ਪੁਲਿਸ ਪਾਰਟੀ ਵੱਲੋਂ ਬਠਿੰਡਾ ਦੇ ਤਲਵੰਡੀ ਸਾਬੋ ਦੇ ਨੇੜੇ ਇੱਕ ਨਾਕਾ ਲਗਾ ਕੇ ਨਸ਼ਾ ਤਸਕਰਾਂ ਦੇ ਲਈ ਉਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਸੀ, ਤਾਂ ਨਸ਼ਾ ਤਸਕਰ ਕੁਝ ਦੋ ਗੱਡੀਆਂ ਦੇ ਵਿੱਚ ਆਏ ਤੇ ਜਦ ਪੁਲਿਸ ਪਾਰਟੀ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਵੱਲੋਂ ਪਹਿਲਾਂ ਤਾਂ ਪੁਲਿਸ ਪਾਰਟੀ ਨੂੰ ਗੱਡੀ ਸਿੱਧੀ ਕਰ ਦਿੱਤੀ ਗਈ, ਉਹਨਾਂ ਦੇ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਉਸ ਤੋਂ ਬਾਅਦ ਅੱਗੇ ਜਾ ਕੇ ਉਹਨਾਂ ਵੱਲੋਂ ਗੱਡੀਆਂ ਰੋਕ ਕੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਇੱਕ ਏਐਸਆਈ ਅਤੇ ਇੱਕ ਐਸਟੀਐਫ ਦਾ ਕਾਂਸਟੇਬਲ ਅਤੇ ਇੱਕ ਪ੍ਰਾਈਵੇਟ ਵਿਅ- ਵਿਅਕਤੀ ਜੋ ਸਮਾਜ ਸੇਵੀ ਸੀ, ਉਹਨਾਂ ਦੇ ਇੱਟਾਂ ਰੋੜੇ ਵੱਜੇ ਜੋ ਗੰਭੀਰ ਜ਼ਖਮੀ ਹੋਏ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਇਸ ਸੰਬੰਧੀ ਡੀਐਸਪੀ ਤਲਵੰਡੀ ਸਾਬੋ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਤਲਵੰਡੀ ਸਾਬੋ ਵਿਖੇ ਕੁਝ ਲੋਕਾਂ ਦੇ ਖਿਲਾਫ ਬਾਈ ਨੇਮ ਆਪਣਾ ਮਾਮਲਾ ਦਰਜ ਕੀਤਾ ਗਿਆ ਅਤੇ ਉਸ ਦੇ ਵਿੱਚ ਦੋ ਲੋਕਾਂ ਨੂੰ ਉਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਅਗਲੀ ਕਾਰਵਾਈ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਲਗਾਤਾਰ ਜਿਹੜੇ ਬਾਕੀ ਵਿਅਕਤੀ ਨੇ ਉਹਨਾਂ ਦੀ ਭਾਲ ਦੇ ਲਈ ਵੀ ਉਹਨਾਂ ਵੱਲੋਂ ਟੀਮਾਂ ਬਣਾਈਆਂ ਗਈਆਂ ਹਨ ਤੇ ਜਲਦੀ ਵੀ ਹੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਕੀ ਮਾਮਲਾ ਸੀ? ਇਹ ਪੁਲਿਸ ਤੇ ਹਮਲਾ ਹੋਇਆ, ਕੀ ਸਾਰੀ ਕਾਰਵਾਈ ਕੀਤੀ ਗਈ?
ਅੱਜ ਵਕਤ ਕਰੀਬ ਸਾਢੇ ਬਾਰਾਂ ਵਜੇ ਦਿਨ ਐਸਟੀਐਫ ਨੇ ਜਿਹੜਾ ਹੈਗਾ ਇੱਕ ਨਾਕਾ ਅਹ, ਤਿਉਣਾ ਪੁਜਾਰੀਆਂ ਪਿੰਡ ਵਿੱਚ ਵਿਖੇ ਲਾਇਆ ਹੋਇਆ ਸੀ। ਨਸ਼ੇ ਦੀ ਸਮਗਲਿੰਗ ਦੇ ਸਬੰਧ ਦੇ ਵਿੱਚ ਜਿਹੜੇ ਤਸਕਰ ਸਮਗਲਿੰਗ ਕਰਦੇ ਆ, ਉਹਨਾਂ ਨੂੰ ਫੜਨ ਲਈ ਇੱਕ ਨਾਕਾ ਲਾਇਆ ਹੋਇਆ ਸੀ। ਤਾਂ ਇੰਨੀ ਦੇਰ ਵਿੱਚ ਦੋ ਗੱਡੀਆਂ ਜਿਹੜੀਆਂ ਸਾਹਮਣੇ ਆਈਆਂ ਸਿੰਘਪੁਰੇ ਸਾਈਡ ਤੋਂ, ਜਿਨ੍ਹਾਂ ਨੂੰ ਜੱਸਾ ਸਿੰਘ ਅਹ ਸਿੰਘਪੁਰਾ ਨਾਂ ਦਾ ਬੰਦਾ ਚਲਾ ਰਿਹਾ ਸੀਗਾ ਇੱਕ ਗੱਡੀ ਨੂੰ, ਤੇ ਦੂਸਰੀ ਗੱਡੀ ਦੇ ਵਿੱਚ ਵੀ ਜਿਹੜੇ ਹੈਗੇ ਆ ਬਾਕੀ ਅਹ, ਚਾਰ ਪੰਜ ਬੰਦੇ ਸਵਾਰ ਸੀਗੇ, ਤੇ ਜਿਹੜੀ ਗੱਡੀ ਨੂੰ ਜੱਸਾ ਚਲਾ ਰਿਹਾ ਸੀ ਇਹਦੇ ਵਿੱਚ ਵੀ ਚਾਰ ਪੰਜ ਬੰਦੇ ਸਵਾਰ ਸੀਗੇ। ਤਾਂ ਇਹਨੇ ਵਿੱਚ ਇਹਨਾਂ ਨੇ ਜਦੋਂ ਏਐਸਆਈ ਮੇਜਰ ਸਿੰਘ ਨੇ ਉਹ ਗੱਡੀ ਨੂੰ ਸ਼ੱਕ ਦੇ ਆਧਾਰ ਤੇ ਰੋਕਣ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਨੇ ਜਾਨ ਤੋਂ ਮਾਰ ਦੇਣ ਦੀ ਨੀਅਤ ਨਾਲ ਜੱਸੇ ਸਿੰਘਪੁਰੇ ਨੇ ਜਿਹੜੀ ਗੱਡੀ ਉਹਦੇ ਵਿੱਚ ਮਾਰੀ ਲਿਆ ਕੇ ਸਿੱਧੀ, ਜਿਹਦੇ ਨਾਲ ਉਹਨੇ ਆਪਣੇ ਆਪ ਨੂੰ ਬਹੁਤ ਮੁਸ਼ਕਲ ਨਾਲ ਬਚਾਇਆ, ਜਿਹਦੇ ਨਾਲ ਡਿੱਗਣ ਕਾਰਨ ਉਹਦੇ ਸੱਟਾਂ ਲੱਗੀਆਂ। ਤੇ ਇੰਨੀ ਦੇਰ ਵਿੱਚ ਉਹਨਾਂ ਦੇ ਕੋਲ ਏਐਸਆਈ ਮੇਜਰ ਸਿੰਘ ਦੇ ਦੱਸਣ ਮੁਤਾਬਕ ਤੇ ਕਾਂਸਟੇਬਲ ਅਹ, ਜਿਹੜਾ ਹੈਗਾ ਜਗਸੀਰ ਸਿੰਘ, ਉਹਦੇ ਦੱਸਣ ਮੁਤਾਬਕ ਅਹ, ਅਸਲਾ ਵੀ ਸੀ ਉਹਨਾਂ ਪਾਸ, ਤੇ ਉਹਨਾਂ ਨੇ ਜਿਹੜਾ ਅੱਗੇ ਗੱਡੀਆਂ ਜਾ ਕੇ ਰੋਕੀਆਂ ਤੇ ਇੱਟਾਂ ਵੱਟੇ ਜਿਹੜੇ ਹੈਗੇ ਪੁਲਿਸ ਪਾਰਟੀ ਵੱਲ ਮਾਰਨੇ ਸ਼ੁਰੂ ਕਰ ਦਿੱਤੇ, ਜਿਹਦੇ ਨਾਲ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ। ਇਹਦੇ ਵਿੱਚ ਏਐਸਆਈ ਮੇਜਰ ਸਿੰਘ ਦੇ ਵੀ ਕਾਫੀ ਸੱਟਾਂ ਲੱਗੀਆਂ ਤੇ ਇੱਕ ਉਥੇ ਪ੍ਰਾਈਵੇਟ ਵਿਅਕਤੀ ਸੀਗਾ ਜਿਹੜਾ ਉਹ ਕੋਈ ਉਥੇ ਦਾ ਸਮਾਜ ਸੇਵਕ ਸੀਗਾ, ਉਹਦੇ ਵੀ ਕਾਫੀ ਸੱਟਾਂ ਲੱਗੀਆਂ ਤੇ ਸਿਪਾਹੀ ਜਗਸੀਰ ਸਿੰਘ ਦੇ ਵੀ ਅਹ, ਗੁੱਝੀਆਂ ਕਾਫੀ ਸੱਟਾਂ ਲੱਗੀਆਂ, ਜਿਹਦੇ ਕਰਕੇ ਇਹਨਾਂ ਤੇ ਵੱਖ-ਵੱਖ ਧਾਰਾਵਾਂ ਦੇ ਵਿੱਚ ਇੱਕ ਸੌ ਨੌਂ ਤੇ ਅਹ, ਇੱਕ ਸੌ ਛਿਆਸੀ ਜਿਹੜੀ ਹੈਗੀ ਹੈ ਧਾਰਾ ਤੇ ਵੱਖ-ਵੱਖ ਹੋਰ ਧਾਰਾਵਾਂ ਦੇ ਵਿੱਚ ਬੀਐਨਐਸ ਦੀਆਂ ਦੇ ਵਿੱਚ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਦੇ ਵਿੱਚ ਐਫ ਆਈ ਆਰ ਲੌਜ ਕੀਤੀ ਹੈ, ਜਿਹਦੇ ਵਿੱਚ ਚਾਰ ਬੰਦਿਆਂ ਤੇ ਬਾਈ ਨੇਮ ਐਫ ਆਈ ਆਰ ਦਰਜ ਕੀਤੀ ਹੈ। ਇਹਦੇ ਵਿੱਚ ਹਰਪ੍ਰੀਤ ਸਿੰਘ ਉਰਫ ਕਾਲੀ ਤੇ ਇੱਕ ਅਹ, ਜਸ਼ਨਦੀਪ ਸਿੰਘ son of Bhola Singh, Gurpyar Singh son of Bhola Singh ਤੇ ਜੱਸਾ ਅਹ, ਸਿੰਘਪੁਰਾ, ਇਹਨਾਂ ਦੇ ਬਾਈ ਨੇਮ ਦਰਜ ਹੋਈ ਹੈ ਤੇ ਅ, ਪੰਜ ਛੇ ਵਿਅਕਤੀ ਜਿਹੜੇ ਹੈਗੇ ਉਹਨਾਂ ਦੇ ਨਾਲ ਹੋਰ ਅਨਨੋਨ ਜਿਹੜੇ ਹੈ ਉਹ ਦੱਸੇ ਗਏ ਹੈਗੇ ਆ।
ਗ੍ਰਿਫਤਾਰੀ ਸਰ ਕੀਤੀ ਕਿਸੇ ਦੀ?
ਇਹਦੇ ਵਿੱਚ ਦੋ ਅਹ, ਅਹ, ਵਿਅਕਤੀ ਜਿਹੜੇ ਹੈਗੇ ਆ ਅਸੀਂ ਅਰੈਸਟ ਕਰ ਲਏ ਆ, ਜਸ਼ਨਪ੍ਰੀਤ ਸਿੰਘ ਤੇ ਇੱਕ ਹਰਪ੍ਰੀਤ ਸਿੰਘ ਕਾਲੀ।
ਇਹਨਾਂ ਦੇ ਸਰ ਪਹਿਲਾਂ ਕੋਈ ਮੁਕਾਬਲੇ ਦਰਜ ਹੈਗੇ ਕੋਈ?
ਆਏ ਇਹਨਾਂ ਦੇ ਬਾਕੀ ਅਹ, ਜਿਹੜੀ ਹੈਗੀ ਆ ਤਫਤੀਸ਼ ਕੀਤੀ ਜਾ ਰਹੀ ਹੈ ਤੇ ਵੈਸੇ ਇਹਨਾਂ ਦੇ ਅਹ, ਪਹਿਲਾਂ ਵੀ ਕਾਫੀ ਅਹ, ਜਿਹੜੇ ਸ਼ਿਕਾਇਤਾਂ ਆਉਂਦੀਆਂ ਰਹਿੰਦੀਆਂ, ਬਾਕੀ ਇਹਨਾਂ ਦਾ ਰਿਕਾਰਡ ਚੈੱਕ ਕਰਕੇ ਜਿਹੜਾ ਹੈ ਉਹ ਦੇਖਿਆ ਜਾ ਰਿਹਾ।
ਕੀ ਕਾਰਨ ਸੀ, ਕਿਉਂ ਭੱਜੇ ਸੀ? ਕੋਈ ਨਸ਼ਾ ਸੀ ਜਾਂ ਇਹ ਵੈਸੇ ਪੁਲਿਸ ਤੇ ਹਮਲਾ ਕੀਤਾ ਹੈਗਾ ਇਹਨਾਂ ਨੇ?
ਇਹਦੇ ਸਬੰਧ 'ਚ ਵੀ ਜਿਹੜੀ ਤਫਤੀਸ਼ ਅਗਲੀ ਕੀਤੀ ਜਾ ਰਹੀ ਹੈ, ਕਿਉਂਕਿ ਇਹ ਬੇਸਿਕਲੀ ਨਸ਼ਾ ਵੇਚਦੇ ਆ ਵਿਅਕਤੀ ਤੇ ਇਹ ਇਸ ਕਰਕੇ ਹੋ ਸਕਦਾ ਹੈ ਵੀ ਇਹਨਾਂ ਕੋਲ ਕੋਈ ਇਹੋ ਜਿਹੀ ਮਾਤਰਾ 'ਚ ਚੀਜ਼ ਹੋਵੇ ਜਾਂ ਅਹ, ਡਰਦੇ ਇਹ ਭੱਜੇ ਹੋਣ।